ਵਿਆਹ ਦੇ ਵਿੱਚ ਹੋਇਆ ਕੁੜੀ ਮੁੰਡੇ ਦਾ ਮੁਕਾਬਲਾ, ਜਿੱਥੇ ਕਿ ਦੋਸਤੋ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੁੜੀ ਵੱਲੋਂ ਬੇਹੱਦ ਸੋਹਣਾ ਭੰਗੜਾ ਪਾਇਆ ਜਾਂਦਾ ਹੈ ਤੇ ਮੁੰਡਾ ਵੀ ਆਪਣੇ ਵੱਲੋਂ ਪੂਰਾ ਜ਼ੋਰ ਲਾਉਂਦਾ ਹੈ, ਪਰ ਜਿੱਥੇ ਕਿ ਦੇਖਿਆ ਜਾਵੇ ਕਿ ਕੁੜੀ ਵੱਲੋਂ ਬੇਹੱਦ ਸੋਹਣਾ ਭੰਗੜਾ ਪਾਇਆ ਜਾਂਦਾ ਹੈ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਵਿਆਹਾਂ ਦੇ ਵਿੱਚ ਹਰ ਇੱਕ ਪੰਜਾਬੀ ਬੇਹੱਦ ਜਸ਼ਨ ਮਨਾਉਂਦੇ ਹਨ ਤੇ ਉੱਥੇ ਦੋਸਤੋ ਢੋਲ ਦੇ ਦਗੇ ਦੇ ਉੱਤੇ ਜਦੋਂ ਕੁੜੀ ਨੇ ਪਾਇਆ ਭੰਗੜਾ ਤਾਂ ਰਿਸ਼ਤੇਦਾਰ ਰਹਿ ਗਏ ਵੀਡੀਓ ਬਣਾਉਂਦੇ ਤੇ ਹੋਏ ਪੱਬਾਂ ਭਾਰ। ਜਿੱਥੇ ਕਿ ਦੋਸਤੋ ਵਿਆਹ ਦੇ ਵਿੱਚ ਹਰ ਇੱਕ ਪੰਜਾਬੀ ਬੇਹੱਦ ਜਸ਼ਨ ਮਨਾਉਂਦਾ ਹੈ, ਪਰ ਜਸ਼ਨ ਦੇ ਨਾਲ ਨਾਲ ਦੋਸਤੋ ਕਈ ਲੋਕ ਆਪਣਾ ਟੈਲੈਂਟ ਵੀ ਦਿਖਾਉਂਦੇ ਹਨ ਤੇ ਕਈ ਵਿਆਹਾਂ ਨੂੰ ਲੈ ਕੇ ਆਪਣੇ ਵਿਆਹਾਂ ਦੇ ਵਿੱਚ ਬੇਹੱਦ ਤਿਆਰੀ ਕਰਦੇ ਹਨ। ਜਿੱਥੇ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ ਕੁੜੀ ਨੇ ਜਦੋਂ ਪੱਟਾਂ ਦੇ ਜ਼ੋਰ ਤੇ ਪਾਇਆ ਭੰਗੜਾ ਤਾਂ ਰਿਸ਼ਤੇਦਾਰ ਰਹਿ ਗਏ ਦੇਖਦੇ ਤੇ ਵੱਜੀਆਂ ਕੂਕਾਂ। ਤੁਸੀਂ ਕੀ ਕਹਿਣਾ ਚਾਹੋਗੇ?